ਆ ਮਾਂਗਟ ਪਿੰਡ ਦੀ ਟੈਂਕੀ ਆ ਪਾਣੀ ਵਾਲੀ, ਠੀਕ ਆ ਜੀ, ਆ ਫੈਕਟਰੀ ਲੱਗੀ ਆ। ਜਿੰਨਾ ਪਾਣੀ ਕੈਮੀਕਲ ਵਾਲਾ ਹੁੰਦਾ ਜੀ, ਸਾਰਾ ਮਾ- ਸਾਰਾ ਪਿੰਡ ਪੀ ਰਿਹਾ ਵਾ। ਮੇਰੇ ਪਿੰਡ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਲਗਾਤਾਰ ਪੰਜ ਮੌਤਾਂ ਹੁੰਦੀਆਂ ਜੀ।
ਅੱਛਾ ਜੀ।
ਹਾਂਜੀ, ਪੰਜ ਤੋਂ ਵੀ ਵੱਧ ਹੀ ਹੋ ਜਾਂਦੀਆਂ ਨੇ। ਕਾਲੇ ਪੀਲੀਏ ਨੇ ਆਉਂਦੀਆਂ ਨੇ, ਕਿਸੇ ਨੂੰ ਕੈਂਸਰ ਆ, ਕਿਸੇ ਨੂੰ ਕੁਛ ਆ ਜੀ। ਹੁਣ ਸਾਨੂੰ ਵੀ ਨਹੀਂ ਇਹ ਪਤਾ ਹੈਗਾ ਵੀ ਹਾਂ ਸਾਨੂੰ ਕੈਂਸਰ ਹੋਵੇ, ਕਿਉਂਕਿ ਅਸੀਂ ਚੈੱਕਅਪ ਆਪਣੇ ਕਰਾਉਂਦੇ ਨਹੀਂ ਹੈਗੇ, ਪਾਣੀ ਅਸੀਂ ਵੀ ਉਹੀ ਪੀਦਾ ਜੀ। ਹੁਣ ਪਿੰਡਾਂ ਦੇ ਵਿੱਚ ਕਈ ਗਰੀਬ ਘਰ ਨੇ ਜੀ, ਨਹੀਂ ਫਿਲਟਰ ਲਵਾ ਸਕਦੇ, ਨਹੀਂ ਅਗਲਿਆਂ ਕੋਲੇ ਇੰਨਾ ਇੰਨੇ ਪੈਸੇ ਹੈਗੇ, ਕਿਸੇ ਤੋਂ ਘਰ ਘਰਾਂ ਦੇ ਵਿੱਚੋਂ ਪਾਣੀ ਭਰ ਭਰ ਕੇ ਲੈ ਕੇ ਆਉਂਦੇ ਨੇ ਲੋਕ।
ਸਾਡੇ ਕੋਈ ਰਿਸ਼ਤੇਦਾਰ ਨਹੀਂ ਆਉਂਦਾ ਘਰਾਂ ਦੇ ਵਿੱਚ।
ਅੱਛਾ ਜੀ।
ਹਾਂਜੀ, ਉਹ ਇੰਨਾ ਮੁਸ਼ਕਲ, ਕਿਉਂਕਿ ਸਾਨੂੰ ਤਾਂ ਆਦਤ ਪੈ ਗਈ ਆ ਉਹਦੀ। ਉਹ ਲੋਕ ਜਿਹੜੇ ਹੁਣ ਦੂਰੋਂ ਆਉਂਦੇ ਆ, ਉਹਨਾਂ ਨੂੰ ਸਮੈਲ ਚੜ੍ਹਦੀ ਆ, ਸਾਨੂੰ ਕੋਈ ਮਿਲਣ ਵੀ ਨਹੀਂ ਆਉਂਦਾ ਰਿਸ਼ਤੇਦਾਰ।
ਅੱਛਾ, ਵਰਦੀ ਪਾਨੇ ਮੰਨ ਕੇ ਧੋ ਧੋ ਕੇ ਸੁੱਕਣੀ ਪਾਤੀ ਕੋਠੇ ਤੇ, ਸਵੇਰ ਦਾ ਭਾਈ ਕਾਲੀ ਹੋ ਜਾਣੀ ਵਰਦੀ ਉਹ ਵਾਲੀ।
ਹਾਂ, ਅੱਛਾ ਜੀ।
ਹਾਂਜੀ।
ਤੇ ਫਿਰ ਤੁਸੀਂ ਫਿਰ ਪਾਣੀ ਕਿਹੜਾ ਪੀਂਦੇ ਹੋ?
ਪਾਣੀ ਭਾਈ ਫਿਲਟਰ ਹੀ ਪੀਂਦੇ ਭਾਈ, ਉਹ ਤਾਂ ਟੱਪ ਰੱਖਦੇ ਪਾਣੀ ਦਾ, ਸਵੇਰੇ ਸਵੇਰੇ ਪਾਣੀ ਸਾਰਾ ਟੱਪ ਵਾਲਾ ਕਾਲਾ ਕਾਲਾ ਹੋ ਜਾਂਦਾ ਜੀ, ਕੱਪੜੇ ਵੀ ਧੋ ਸਕਦੇ ਪਾਣੀ ਵਾਲੇ ਨਾਲ।
ਅੱਛਾ, ਤੇ ਇਹ ਜਿਹੜਾ ਕਿਹਾ ਜਾ ਰਿਹਾ ਹੈ,
ਹਾਂਜੀ।
ਲੀਡਰ ਨੂੰ ਕਹੇ ਸਾਡਾ ਪਾਣੀ ਪੀ ਕੇ ਵੇਖੇ, ਪਤਾ ਲੱਗ ਜਾਊਗਾ। ਜਿਹੜਾ ਅਸੀਂ ਪੀਂਦੇ ਹਾਂ, ਇੱਕ ਵਾਰੀ ਪੀ ਕੇ ਵੇਖੇ, ਪਤਾ ਲੱਗ ਜਾਊਗਾ। ਸਾਡੇ ਛੇ ਮਹੀਨੇ ਹਸਪੀਟਲ ਬਾਹਰ ਨਾ ਆਵੇ, ਮੈਨੂੰ ਕਹਿ ਦਿਓ।
ਸੋ ਇੱਥੇ ਨੌਜਵਾਨ ਮੌਜੂਦ ਨੇ ਜੋ ਪ੍ਰੋਟੈਸਟ ਕਰ ਰਹੇ ਨੇ ਤੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਵੱਖ-ਵੱਖ ਉਹਨਾਂ ਨੇ ਪੋਸਟਰ ਬਣਾਏ ਹੋਏ ਆ, ਜਿਵੇਂ ਤੁਸੀਂ ਵੇਖ ਵੀ ਰਹੇ ਹੋ। ਤੇ ਤੁਹਾਡਾ ਪਿੰਡ ਦੋ ਸੌ ਤੀਹ ਕਿਲੋਮੀਟਰ ਦੂਰ ਹੈ ਤੁਸੀਂ ਕਹਿੰਦੇ ਹੋ ਤੇ?
ਹਾਂਜੀ ਹਾਂਜੀ, ਅਬੋਹਰ ਦੇ ਨਾਲ ਸੇਦਾ ਵਾਲੇ ਪਿੰਡ ਹੈਗਾ ਸਾਡਾ।
ਅੱਛਾ ਜੀ। ਤੇ ਇਹ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਉੱਥੋਂ ਤੱਕ ਇਹਦੀ ਮਾਰ ਪੈ ਰਹੀ ਹੈ?
ਹਾਂਜੀ, ਪੈਂਦੀ ਹੈ, ਬਾਰਡਰ ਤੇ ਪੈਂਦਾ ਨਾ ਸਾਡਾ।
ਅੱਛਾ,
ਟੇਲਾਂ 'ਚ ਆਉਂਦਾ, ਜਦ ਭਗਵਾਨ ਕਹਿੰਦਾ ਟੇਲਾਂ 'ਚ, ਟੇਲਾਂ ਸਾਡਾ ਆਉਂਦਾ ਏਰੀਆ।
ਕਿਹੜਾ ਜ਼ਿਲ੍ਹਾ ਦੱਸਿਆ ਤੁਸੀਂ?
ਫਾਜ਼ਿਲਕਾ ਜ਼ਿਲ੍ਹਾ ਹੈਗਾ ਸਰ।
ਫਾਜ਼ਿਲਕਾ। ਤੁਸੀਂ ਹੁਣ ਫਾਜ਼ਿਲਕਾ ਤੋਂ ਆਏ ਹੋ?
ਹਾਂਜੀ ਹਾਂਜੀ ਸਰ।
ਅੱਛਾ, ਇਹ ਜਿਹੜਾ ਕਿਹਾ ਜਾ ਰਿਹਾ ਵੀ ਬੁੱਢੇ ਨਾਲੇ ਦੇ ਵਿੱਚ ਜਿਹੜਾ ਇਹ ਫਲੋ ਆਂਦਾ ਹੈ ਫੈਕਟਰੀਆਂ ਦਾ, ਉਹਨੂੰ ਅੱਜ ਬੰਨ ਹੀ ਲਾ ਦਿੱਤਾ ਜਾਊਗਾ, ਪ੍ਰਸ਼ਾਸਨ ਨੇ ਕਹਿੰਦਾ ਵੀ ਇਹ ਗੈਰ ਕਾਨੂੰਨੀ ਹੈ, ਤੁਹਾਨੂੰ ਕੀ ਲੱਗਦਾ?
ਪ੍ਰਸ਼ਾਸਨ ਨਹੀਂ ਲਾਉਣ ਦਊਗਾ, ਸਾਨੂੰ ਪਤਾ ਹੈ ਜੀ, ਬੰਦ ਹੋਣਾ ਨਹੀਂ ਉਹਨੇ। ਸਰਕਾਰ ਨੇ ਨਹੀਂ ਬੰਦ ਕਰਨਾ, ਫੈਕਟਰੀਆਂ ਪੈਸੇ ਦਿੰਦੀਆਂ ਸਰਕਾਰਾਂ ਨੂੰ, ਕਿਸਾਨ ਕੁਝ ਨਹੀਂ ਦਿੰਦਾ।
ਤੇ ਤੁਹਾਨੂੰ ਫਿਰ ਤੁਸੀਂ ਆਏ, ਅੱਛਾ, ਤੇ ਤੁਸੀਂ ਇੱਥੇ ਆਏ ਹੋ ਕਿ ਕੀ ਲੱਗਦਾ ਫਿਰ ਇਹਦਾ ਹੱਲ ਕੀ ਹੋਊਗਾ?
ਕਿਸਾਨਾਂ ਨੂੰ ਮਿਲਦੇ ਡੰਡਿਆਂ ਦੀ। ਕੋਈ ਹੱਲ ਨਹੀਂ ਹੋਣਾ। ਸਾਡਾ ਆਣਾ ਵਸਤ ਹੈਗਾ ਇੱਥੇ। ਸਰਕਾਰ ਨਹੀਂ ਸੁਣਦੀ, ਪ੍ਰਸ਼ਾਸਨ ਨੇ ਅੱਗੇ ਜਾਣ ਨਹੀਂ ਦੇਣਾ, ਸਰਕਾਰ ਨੇ ਸੁਣਨੀ ਨਹੀਂ।
ਅੱਛਾ,
ਹਾਂ, ਧੱਕਾ ਕਰਾਂ ਪੁਲਿਸ ਆ, ਵੇਖੋ ਕਿੰਨੇ ਸੱਤ ਸੱਤ ਫੁੱਟ ਡੰਡੇ ਲੈ ਖੜੇ ਨੇ, ਸਾਡੇ ਸੁਝਾਅ ਨਹੀਂ ਮਾਰ ਮਾਰ ਕੇ, ਉਹ ਵੀ ਡਰ ਲੱਗਦਾ ਹੈਗਾ।
ਸੋ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤਾ ਹੋਇਆ। ਬਾਈ ਜੀ ਕਹਿੰਦੇ ਡੰਡੇ ਬੈਟਨਸ ਜਿਹੜੇ ਨੇ ਪੁਲਿਸ ਆਫੀਸਰਸ ਨੇ ਹੱਥਾਂ ਦੇ ਵਿੱਚ ਫੜੇ ਹੋਏ ਆ। ਕੋਈ ਵੀ ਇਸ ਤਰੀਕੇ ਦੀ ਕੋਈ ਕਾਰਵਾਈ ਹੁੰਦੀ ਹੈ, ਲਾਅ ਐਂਡ ਆਰਡਰ ਮੇਨਟੇਨ ਕਰਨ ਦੇ ਲਈ ਨਾਲ ਦੀ ਨਾਲ ਪੁਲਿਸ ਆਫੀਸਰ ਜਿਹੜੇ ਨੇ ਉਹ ਮੁਸਤੈਦ ਨੇ। ਤੁਸੀਂ ਵੇਖੋ ਸਿਵਲ ਡਰੈਸ ਦੇ ਵਿੱਚ ਵੀ ਪੁਲਿਸ ਆਫੀਸਰ ਮੌਜੂਦ ਨੇ ਇੱਥੇ, ਤੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕੀ ਕੁਛ ਮਾਹੌਲ ਹੈ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਪੋਸਟਰ ਬਣਾ ਕੇ ਲੈ ਕੇ ਆਏ ਹੋ ਜੀ, ਕੀ ਕੁਛ ਦਰਸਾ ਰਹੇ ਹੋ?
ਅਸੀਂ ਮੁੱਲਾਪੁਰ ਦਾਖਾ ਵਾਸੀ ਬੇਟ ਪਿੰਡ ਸਾਡਾ।
ਅੱਛਾ, ਇਸੇ ਇਲਾਕੇ ਦੇ ਹੋ?
ਹਾਂਜੀ ਹਾਂਜੀ, ਲੁਧਿਆਣੇ ਜ਼ਿਲ੍ਹੇ ਦੇ।
ਤੇ ਲੱਗਦਾ ਵਾਕਈ ਜਿਹੜੀ ਮੰਗ ਹੈ ਇਹ, ਕਿਉਂਕਿ ਦੂਜੇ ਪਾਸੇ ਪ੍ਰੋਟੈਸਟ ਵੀ ਕੀਤਾ ਜਾ ਰਿਹਾ ਵੀ ਸਾਡਾ ਕੋਈ ਵਾਸਤਾ ਨਹੀਂ ਇਹਦੇ ਨਾਲ, ਬੁੱਢੇ ਨਾਲੇ ਦੇ ਨਾਲ।
ਬਸ ਤਾਂ ਕਿਉਂ ਨਹੀਂ, ਸਾਰੀਆਂ ਫੈਕਟਰੀਆਂ ਦਾ ਪਾਣੀ ਇਹਦੇ ਵਿੱਚ ਪੈਂਦਾ ਵਾ। ਸਾਡੇ ਕੋਈ ਰਿਸ਼ਤੇਦਾਰ ਨਹੀਂ ਆਉਂਦਾ ਘਰਾਂ ਦੇ ਵਿੱਚ।
ਅੱਛਾ ਜੀ।
ਹਾਂਜੀ, ਉਹ ਇੰਨਾ ਮੁਸ਼ਕਲ, ਕਿਉਂਕਿ ਸਾਨੂੰ ਤਾਂ ਆਦਤ ਪੈ ਗਈ ਆ ਉਹਦੀ। ਉਹ ਲੋਕ ਜਿਹੜੇ ਹੁਣ ਦੂਰੋਂ ਆਉਂਦੇ ਆ, ਉਹਨਾਂ ਨੂੰ ਸਮੈਲ ਚੜ੍ਹਦੀ ਆ, ਸਾਨੂੰ ਕੋਈ ਮਿਲਣ ਵੀ ਨਹੀਂ ਆਉਂਦਾ ਰਿਸ਼ਤੇਦਾਰ।
ਅੱਛਾ, ਪੀਣਾ ਤਾਂ ਦੂਰ।
ਪੀਣਾ ਤਾਂ ਦੂਰ, ਸਮੈਲ ਬਹੁਤ ਆਉਂਦੀ ਹੈ ਇਹਦੀ।
ਤੁਸੀਂ ਬਾਈ ਇੱਥੋਂ ਦੇ ਹੀ ਹੋ ਕਿ ਕਿ ਲੁਧਿਆਣੇ ਦੇ ਹੀ ਹੋ?
ਹਾਂਜੀ ਭਾਈ। ਹਾਂਜੀ।
ਕੰਮ ਕਰਦੇ ਹੋ ਕੋਈ?
ਨਹੀਂ ਨਹੀਂ।
ਪੜ੍ਹਦੇ ਆ?
ਹਾਂਜੀ, ਪੜ੍ਹਦਾ ਆ।
ਜਿਹੜਾ ਜਿਹੜਾ ਕਿਹਾ ਜਾ ਰਿਹਾ ਵੀ ਬੁੱਢਾ ਨਾਲਾ ਇਸ ਤਰੀਕੇ ਨਾਲ ਇਹਦਾ ਪ੍ਰਦੂਸ਼ਣ ਇੰਨਾ ਹੈਗਾ ਵੀ ਪੀਣਾ ਤਾਂ ਦੂਰ, ਇਹਦੀ ਸਮੈਲ ਵੀ ਲੋਕੀ ਕਹਿੰਦੇ ਵੀ ਸਾਡੇ ਘਰ ਰਿਸ਼ਤੇਦਾਰ ਆਉਂਦੇ ਆ, ਉਹਦੀ ਸਮੈਲ ਵੀ ਨਹੀਂ ਲੈ ਪਾਉਂਦੇ ਹੈਗੇ।
ਭਾਈ ਰਿਸ਼ਤੇਦਾਰ ਦਾ ਭਾਈ ਉਹ ਆਂਦੇ ਆਂਦੇ ਭਾਈ ਸ- ਆਪਾਂ ਵਰਦੀ ਪਾਉਂਦੇ ਮੰਨ ਕੇ ਧੋ ਧੋ ਕੇ ਸੁੱਕਣੀ ਪਾਤੀ ਕੋਠੇ ਤੇ, ਸਵੇਰ ਦਾ ਭਾਈ ਕਾਲੀ ਹੋ ਜਾਣੀ ਵਰਦੀ ਉਹ ਵਾਲੀ।
ਹਾਂ, ਅੱਛਾ ਜੀ।
ਹਾਂਜੀ।
ਤੇ ਫਿਰ ਤੁਸੀਂ ਫਿਰ ਪਾਣੀ ਕਿਹੜਾ ਪੀਂਦੇ ਹੋ?
ਪਾਣੀ ਭਾਈ ਫਿਲਟਰ ਹੀ ਪੀਂਦੇ ਭਾਈ, ਉਹ ਤਾਂ ਟੱਬ ਭਰ ਕਰਦੇ ਪਾਣੀ ਦਾ, ਸਵੇਰੇ ਸਵੇਰੇ ਪਾਣੀ ਸਾਰਾ ਟੱਬ ਵਾਲਾ ਕਾਲਾ ਕਾਲਾ ਹੋ ਜਾਂਦਾ ਜੀ, ਕੱਪੜੇ ਵੀ ਧੋ ਸਕਦੇ ਪਾਣੀ ਵਾਲੇ ਨਾਲ।
ਅੱਛਾ, ਤੇ ਇਹ ਜਿਹੜਾ ਕਿਹਾ ਜਾ ਰਿਹਾ ਹੈ,
ਹਾਂਜੀ।
ਲੀਡਰ ਨੂੰ ਕਹੇ ਸਾਡਾ ਪਾਣੀ ਪੀ ਕੇ ਵੇਖੇ, ਪਤਾ ਲੱਗ ਜਾਊਗਾ ਜਿਹੜਾ ਅਸੀਂ ਪੀਂਦੇ ਹਾਂ। ਇੱਕ ਵਾਰੀ ਪੀ ਕੇ ਵੇਖੇ, ਪਤਾ ਲੱਗ ਜਾਊਗਾ। ਸਾਢੇ ਛੇ ਮਹੀਨੇ ਹਸਪੀਟਲ ਬਾਹਰ ਨਾ ਆਵੇ, ਮੈਨੂੰ ਕਹਿ ਦਿਓ।
ਇਹ ਜਿਹੜਾ ਕਿਹਾ ਜਾ ਰਿਹਾ ਜੀ, ਜਿਹੜੇ ਇੰਡਸਟਰੀਅਲਿਸਟ ਨੇ, ਫੈਕਟਰੀਆਂ ਵਾਲੇ ਨੇ, ਉਹ ਕਹਿੰਦੇ ਅਸੀਂ ਕਰੋ ਕਰੋੜਾਂ ਰੁਪਏ ਖਰਚ ਕਰ ਰਹੇ ਹਾਂ, ਇੱਥੇ ਤਿੰਨ ਪਲਾਂਟ ਲਾਏ ਨੇ।
ਉਹ ਤਾਂ ਪਤਾ ਹੈ ਸਾਰੇ ਸਰਕਾਰ ਨੂੰ ਦਿੰਦੇ ਨੇ ਕਰੋੜਾਂ ਰੁਪਈਏ, ਸਾਨੂੰ ਪਤਾ ਹੈ ਸਰਕਾਰ ਨੂੰ ਦਿੰਦੇ ਨੇ ਕਰੋੜਾਂ ਰੁਪਈਏ, ਤਾਂ ਹੀ ਤਾਂ ਬੰਦ ਨਹੀਂ ਹੁੰਦਾ।
ਨਹੀਂ, ਉਹ ਕਹਿੰਦੇ ਟਰੀਟਮੈਂਟ ਵਾਸਤੇ ਦੇ ਰਹੇ ਆ,
ਕੋੜਾ ਟ੍ਰੀਟਮੈਂਟ ਹੈਗਾ ਦੱਸੋ ਜਿਹੜਾ
ਪਾਣੀ ਦੇ ਟਰੀਟਮੈਂਟ ਵਾਸਤੇ ਦੇ ਰਹੇ, ਕਹਿੰਦੇ ਪਲਾਂਟ ਲਾਏ।
ਕਿਹੜਾ ਦਿੰਦੇ, ਕਿਹਨੂੰ ਦਿੰਦੇ ਪਏ ਨੇ? ਕੋਈ ਪਲਾਂਟ ਨਹੀਂ ਲੱਗਿਆ, ਬੰਦ ਪਿਆ ਇਹਨੇ ਸਰ, ਸਾਰੇ ਬੰਦ ਪਏ ਨੇ, ਕੋਈ ਨਹੀਂ ਚੱਲਿਆ। ਸਰਕਾਰ ਦੂਜੀ ਬਦਲ ਜਾਂਦੀ, ਉਹ ਬੰਦ ਹੋ ਗਏ ਪਲਾਂਟ। ਤੁਸੀਂ ਆਪ ਚੈੱਕ ਕਰ ਲਓ ਜਾ ਕੇ, ਠੀਕ ਹੈ। ਇਹਨਾਂ ਦਾ ਆਪਦੀ ਲੜਾਈ ਚੱਲਦੀ ਸਰਕਾਰਾਂ ਦੀ, ਮੰਤਰੀਆਂ ਦੀ ਆਪਸ ਵਿੱਚ ਪਲਾਂਟ ਦੇ ਚੱਕਰਾਂ 'ਚ।
ਉਹ ਕਹਿੰਦੇ ਉਹ ਕਹਿੰਦੇ ਕਿ ਸਾਡੇ ਕੋਲ ਇੱਥੇ ਆਓ, ਅਸੀਂ ਵਿਖਾਉਂਦੇ ਆ।
ਤੋਂ ਉਹ ਹੈ ਹੀ ਨਹੀਂ ਸਰ ਇਹ। ਤੁਸੀਂ ਜਾ ਕੇ ਗ- ਬੁੱਢੇ ਨਾਲੇ ਜਾ ਕੇ ਵੇਖੋ ਕਿੱਥੇ ਹੈਗਾ ਪਲਾਂਟ। ਤੁਸੀਂ ਗੁ- ਬੁੱਢੇ ਨਾਲੇ ਦੇਖੋ, ਗੂਗਲ ਮੈਪ ਦੀ ਲੋਕੇਸ਼ਨ ਲਗਾ ਕੇ ਵੇਖੋ ਕਿੰਨਾ ਕਾਲਾ ਪਾਣੀ ਜਾਂਦਾ ਪਿਆ ਹੈਗਾ, ਕਿ ਭੇਜੋ ਸਾਫ ਪਾਣੀ।
ਤੇ ਦੋ ਸੌ ਤੀਹ ਕਿਲੋ।
ਅਸੀਂ ਪੀਂਦੇ ਹਾਂ, ਤੁਸੀਂ ਪੀ ਕੇ ਵਿਖਾਓ। ਅਸੀਂ ਆਪ ਪੀਂਦੇ ਪਿਆ ਪਾਣੀ ਆ ਪਾਣੀ।
ਅੱਛਾ ਜੀ,
ਹਾਂ, ਦਰਿਆ ਸਤਲੁਜ ਦਰਿਆ 'ਚ ਜਾਂਦਾ, ਅਸੀਂ ਆਪ ਪੀਂਦੇ ਹਾਂ। ਇਹਨਾਂ ਕੇ ਪੀ ਕੇ ਵਿਖਾਵੇ। ਮ- ਜਿਹੜੇ ਫੈਕਟਰੀਆਂ ਕਹਿੰਦੇ ਨੇ ਅਸੀਂ ਆਹ ਕਰ ਦਾਂਗੇ, ਕਿ ਪੀ ਕੇ ਵਿਖਾਵੇ ਪਾਣੀ।
ਤੁਹਾਡੇ ਪਿੰਡਾਂ 'ਚ ਇਹ ਪ੍ਰੋਬਲਮ ਆ ਰਹੀ ਹੈ ਜਿਹੜਾ ਕਿਹਾ ਜਾ ਰਿਹਾ ਵੀ ਕਾਲਾ ਪੀਲੀਆ ਹੋ ਗਿਆ, ਕੈਂਸਰ?
ਸਾਰੇ ਪਿੰਡਾਂ 'ਚ ਕੋਈ ਪਿੰਡ ਨਹੀਂ, ਕੋਈ ਏਰੀਆ ਨਹੀਂ ਬਚਿਆ ਜੀ, ਸਾਰੇ ਏਰੀਆ 'ਚ ਆ ਨਹੀਂ। ਘੱਟੋ ਘੱਟ ਮੰਨ ਕੇ ਚੱਲੋ ਢਾਈ ਸੌ, ਮਤਲਬ ਢਾਈ ਕਰੋੜ ਲੋਕਾਂ ਦਾ ਹੈਗਾ।
ਅੱਛਾ ਜੀ, ਜਿਹੜੇ ਇਸ ਪਾਣੀ ਦੀ ਮਾਰ ਹੇਠ ਆ ਰਹੇ ਆ।
ਹਾਂ, ਜਿਹੜੇ ਪਾਣੀ ਪੀਂਦੇ ਨੇ। ਹਾਂਜੀ, ਢਾਈ ਕਰੋੜ ਲੋਕਾਂ ਨੂੰ ਆ ਪਾਣੀ ਦੇ ਹੇਠ ਆਉਂਦੇ, ਪੀਂਦੇ ਨੇ ਜਿਹੜੇ ਲੋਕੀ। ਰਾਜਸਥਾਨ ਦਾ, ਪੰਜਾਬ ਦਾ ਵੀ ਹਿੱਸਾ ਹੈਗਾ, ਰਾਜਸਥਾਨ ਵੀ ਅੰਦਰ ਆਉਂਦਾ।
ਹੋਰ ਹੋਰ ਤੁਹਾਡੇ ਇਲਾਕੇ ਤੋਂ ਆਏ ਲੋਕੀ?
ਪਤਾ ਨਹੀਂ, ਅਸੀਂ ਤਾਂ ਆਪੇ ਆਏ ਹਾਂ ਜੀ, ਪਾਣੀ ਵੇਖ ਕੇ ਆਏ ਹਾਂ। ਸਾਨੂੰ ਪਤਾ ਨਹੀਂ ਕੌਣ ਆਇਆ ਕੌਣ ਨਹੀਂ ਆਇਆ, ਪਤਾ ਨਹੀਂ।
ਤੇ ਮੈਂ ਸੁਣਿਆ ਰਾਜਸਥਾਨ 'ਚ ਤਾਂ ਪਾਣੀ ਬੜਾ ਘੱਟ ਹੈ ਤੇ ਉਹ ਤਾਂ ਮਜਬੂਰ ਹੁੰਦੇ, ਕਹਿੰਦੇ ਇਸੇ ਇਸੇ ਨਾਲੇ ਤੋਂ ਪੀਂਦੇ ਪਾਣੀ।
ਆਈ ਪੀਂਦਾ ਆਈ ਜਾਂਦਾ ਪਾਣੀ, ਆਈ ਜਾਂਦਾ ਜੀ। ਪੂਰੇ ਰਾਜਸਥਾਨ ਨੂੰ ਨਹੀਂ ਜਾਂਦਾ, ਗੰਗਾਨਗਰ ਹੋ ਗਿਆ।
ਦਸ ਜ਼ਿਲ੍ਹੇ ਆ ਕਹਿੰਦੇ ਰਾਜਸਥਾਨ ਦੇ
ਹਾਂ ਹਾਂਜੀ, ਉਹ ਦਸ ਜ਼ਿਲ੍ਹਿਆਂ 'ਚ ਜਾਂਦਾ ਪਾਣੀ, ਆਈ ਜਾਂਦਾ ਹੈਗਾ।
ਜੀ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਔਰ ਨੌਜਵਾਨ ਵੀ ਇੱਥੇ ਮੌਜੂਦ ਨੇ, ਕਹਿੰਦੇ ਕਿ ਕੱਪੜੇ ਸੁੱਕਣੇ ਪਾਉਂਦੇ ਆ ਰਾਤ ਨੂੰ ਤੇ ਸਵੇਰੇ ਕਾਲੇ ਹੋਏ ਹੁੰਦੇ ਆ। ਹੈ
ਹਾਂਜੀ।
ਤੇ ਫਿਰ
ਇਹਦਾ ਅਕਸਰ ਪਿੰਡਾਂ ਦਾ ਮਾਹੌਲ ਜੀ ਕੀ ਬਣਾਇਆ ਜਾ ਰਿਹਾ ਵਾ। ਮੇਰਾ ਪਿੰਡ ਮਾਂਗਟ ਆ ਜੀ, ਮਾਂਗਟ ਪਿੰਡ ਦੇ ਵਿੱਚ ਡੈਂਗ ਲੱਗੀ ਆ, ਪੂਰੇ ਪੰਦਰਾਂ ਸਾਲ ਹੋ ਗਏ ਲੱਗੀ ਨੂੰ।
ਬੋਰ ਕਰ ਕਰ ਵੀਰੇ,
ਬੋਰ ਕਰ ਕਰਕੇ ਉਹ ਕਹਿੰਦੇ ਅਸੀਂ ਬੋਰ ਕੀਤੇ ਆ ਜੀ। ਫੈਕਟਰੀ ਦੇ ਬਾਹਰ ਜਾਂਦੇ ਆ, ਧਰਨਾ ਲਾਉਂਦੇ ਆ, ਉਹਨਾਂ ਨੂੰ ਕਹੀਦਾ ਦਿਖਾਓ ਸਾਡੇ ਤੁਸੀਂ ਬੋਰ ਕਿੱਥੇ ਕੀਤੇ ਨੇ। ਕੋਈ ਬੋਰ ਨਹੀਂ ਕੀਤਾ ਆ। ਮਾਂਗਟ ਆ, ਮਾਂਗਟ ਪਿੰਡ ਦੀ ਟੈਂਕੀ ਆ ਪਾਣੀ ਵਾਲੀ, ਠੀਕ ਆ ਜੀ, ਆ ਫੈਕਟਰੀ ਲੱਗੀ ਆ। ਜਿੰਨਾ ਪਾਣੀ ਕੈਮੀਕਲ ਵਾਲਾ ਹੁੰਦਾ ਜੀ, ਸਾਰਾ ਮਾ- ਸਾਰਾ ਪਿੰਡ ਪੀ ਰਿਹਾ ਵਾ। ਮਾਂ ਬਸਤੀ ਜੋਧੇ ਵਾਲੇ ਦੀ ਸਾਰੀ ਇੰਡਸਟਰੀ ਇੱਟ ਬਣ ਗਈ ਆ, ਸਾਰਾ ਕੈਮੀਕਲ ਬਣ ਗਿਆ ਜੀ ਉਧਰ। ਕੋਈ ਮੈਂ ਕਹਿੰਦਾ ਫਿਲਟਰ, ਹੁਣ ਪਿੰਡਾਂ ਦੇ ਵਿੱਚ ਕਈ ਗਰੀਬ ਘਰ ਨੇ ਜੀ, ਨਹੀਂ ਫਿਲਟਰ ਲਵਾ ਸਕਦੇ, ਨਹੀਂ ਅਗਲਿਆਂ ਕੋਲੇ ਇੰਨਾ ਇੰਨੇ ਪੈਸੇ ਹੈਗੇ, ਕਿਸੇ ਤੋਂ ਘਰ ਘਰਾਂ ਦੇ ਵਿੱਚੋਂ ਪਾਣੀ ਭਰ ਭਰ ਕੇ ਲੈ ਕੇ ਆਉਂਦੇ ਨੇ ਲੋਕ। ਦੇਖੀ ਦਾ ਮੇਰਾ ਪਿੰਡ ਮਾਂਗੜਾ, ਮੈਂ ਆਪਣੇ ਪਿੰਡ ਦੀ ਗੱਲ ਦੱਸਾਂ ਜੀ, ਮੇਰੇ ਪਿੰਡ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਲਗਾਤਾਰ ਪੰਜ ਮੌਤਾਂ ਹੁੰਦੀਆਂ ਜੀ।
ਅੱਛਾ ਜੀ।
ਹਾਂਜੀ, ਮੇਰੇ ਪਿੰਡ ਦੇ ਵਿੱਚ ਪੰਜ ਮੌਤਾਂ ਹੁੰਦੀਆਂ ਨੇ, ਪੰਜ ਤੋਂ ਵੀ ਵੱਧ ਹੀ ਹੋ ਜਾਂਦੀਆਂ ਨੇ। ਕਾਲੇ ਪੀਲੀਏ ਨੇ ਹੁੰਦੀਆਂ ਨੇ, ਕਿਸੇ ਨੂੰ ਕੈਂਸਰ ਆ, ਕਿਸੇ ਨੂੰ ਕੁਛ ਆ ਜੀ। ਹੁਣ ਸਾਨੂੰ ਵੀ ਨਹੀਂ ਇਹ ਪਤਾ ਹੈਗਾ ਵੀ ਹਾਂ ਸਾਨੂੰ ਕੈਂਸਰ ਹੋਵੇ, ਕਿਉਂਕਿ ਅਸੀਂ ਚੈੱਕਅਪ ਆਪਣੇ ਕਰਾਉਂਦੇ ਨਹੀਂ ਹੈਗੇ, ਪਾਣੀ ਅਸੀਂ ਵੀ ਉਹੀ ਪੀਦਾ ਜੀ। ਹਾਂਜੀ।
ਗਰੀਬ ਬੰਦਾ ਚੈੱਕਅਪ ਵੀ ਨਹੀਂ ਕਰਾਉਂਦਾ ਨਾ, ਇਹ ਵੀ ਵੱਡੀ ਵੱਡੀ ਪ੍ਰੋਬਲਮ ਇਹ ਵੀ ਹੈਗੀ ਹੈ ਕਿ ਗਰੀਬ ਬੰਦੇ ਨੂੰ ਪਤਾ ਹੀ ਨਹੀਂ ਚੱਲਦਾ। ਕਰੋਨਾ ਵਿੱਚ ਕਹਿੰਦੇ ਇੰਨੀਆਂ ਮੌਤਾਂ ਹੋ ਗਈਆਂ, ਲੇਕਿਨ ਗਰੀਬ ਬੰਦੇ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਕਰੋਨਾ ਹੋ ਗਿਆ ਤੇ ਕਦੋਂ ਕਰੋਨਾ ਠੀਕ ਵੀ ਹੋ ਗਿਆ।